ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਵੀਰ ਕੁੱਕੜ ਜੋਧਪੁਰ ਵਾਲਾ। ਪਹਿਲਾਂ ਤਾਂ ਭਾਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅੱਜ ਆਪਾਂ ਆਏ ਹੋਏ ਹਾਂ ਤਲਵੰਡੀ ਸਾਬੋ ਦਮਦਮਾ ਸਾਹਿਬ, ਕਿਉਂਕਿ ਇੱਥੇ ਪੀਲਾ ਪੰਜਾ ਚੱਲ ਰਿਹਾ। ਜਿਹੜੇ ਨਜਾਇਜ਼ ਕਬਜ਼ੇ ਸੀ ਉਹਨਾਂ ਨੂੰ ਢਾਹ ਗਿਆ। ਦੇਖ ਲਓ, ਜੇਸੀਬੀ ਚੱਲੀ ਜਾਂਦੀ ਆ ਤੇ ਨਜਾਇਜ਼ ਕਬਜ਼ੇ ਹਟਾਏ। ਸਰਕਾਰ ਦਾ ਧੰਨਵਾਦ ਆ ਤੇ ਬਹੁਤ ਬਹੁਤ ਦੇਖੋ, ਇਹ ਬਹੁਤ ਚੰਗਾ ਕੰਮ ਆ, ਹੈਂ, ਜਿਹੜੇ ਨਜਾਇਜ਼ ਕਬਜ਼ੇ ਸੀ ਇਹ ਹਟਾਏ। ਤੇ ਪਿੰਡਾਂ ਵਿੱਚ ਵੀ ਇਹੀ ਹਾਲ ਚਾਹੀਦਾ, ਜਿਹੜੇ ਪਿੰਡਾਂ ਵਿੱਚ ਨਜਾਇਜ਼ ਪਹੀਆਂ ਕਢਾਈਆਂ ਜਾਂਦੀਆਂ ਅਤੇ ਜਿਹੜੇ ਨਜਾਇਜ਼ ਟੋਭਿਆਂ 'ਤੇ ਕਬਜ਼ੇ ਕੀਤੇ ਜਾਂਦੇ ਆ, ਟੋਭਿਆਂ ਦੇ ਵਿੱਚ ਮਿੱਟੀ ਦਿਨੋਂ ਦਿਨ ਪਾਈ ਜਾ ਰਹੀ ਹੈ, ਉਹਨਾਂ ਨੂੰ ਵੀ ਸਰਕਾਰ ਜੇ ਝਾਕ ਮਾਰ ਲੇ ਬਹੁਤ ਚੰਗਾ, ਕਿਉਂਕਿ ਹੁਣ ਅੱਜ ਤੋਂ 10 ਸਾਲ ਪਹਿਲਾਂ ਟੋਭਿਆਂ 'ਤੇ ਮੱਝਾਂ ਨਵ੍ਹਾਉਂਦੇ, ਹੁਣ ਤਾਂ ਗੰਦ ਜਾਣ ਲੱਗ ਗਿਆ। ਤੇ ਉਹਨਾਂ 'ਤੇ ਵੀ ਨਿਗਾਹ ਰੱਖਣੀ ਚਾਹੀਦੀ ਹੈ ਸਰਕਾਰ ਨੂੰ, ਉਹ 'ਤੇ ਵੀ ਨਜਾਇਜ਼ ਕਬਜ਼ੇ ਹਟਾਉਣ। ਤੇ ਆਹ ਦੇਖ ਲਓ ਤਲਵੰਡੀ ਸਾਬੋ ਦਾ ਬਹੁਤ ਬਹੁਤ ਦੇਖੋ ਪੀਲਾ ਪੰਜਾ ਚੱਲਿਆ ਹਨਾ, ਕਿੰਨਾ ਨਜ਼ਾਰੇ ਵਾਲੀ ਗੱਲ ਆ। ਇਹ ਦੇਖ ਲਓ ਜੀ, ਗਿੱਲਾਂ ਵਾਲੇ ਖੂਹ ਤੋਂ ਲੈ ਕੇ ਹੈਂ ਤੇ ਆਪਣੇ ਖੰਡਾ ਚੌਂਕ ਤੱਕ ਪੂਰਾ ਪੀਲਾ ਪੰਜਾ ਚੱਲਿਆ ਇਹ। ਤੇ ਦੇਖ ਲਓ ਜੀ, ਦੁਕਾਨਾਂ ਮੂਹਰੇ ਜਿਹੜੀਆਂ ਚੌਂਕੜੀਆਂ ਜਿਹੀਆਂ ਬਣੀਆਂ ਸੀ, ਸਭ ਢਾਹ ਢੂਹ ਤੀਆਂ। ਤੇ ਇੱਥੇ ਹੁਣ ਪੂਰਾ ਖੁੱਲ੍ਹ ਗਿਆ ਥਾਂ। ਇੱਥੇ ਹੁਣ ਸਾਫ਼ ਸਫਾਈ ਕਰਕੇ ਤੇ ਇੱਥੇ ਲੋਕ ਟਾਇਲ ਲੱਗੀ ਜਾਊ ਅਤੇ ਗੱਡੀਆਂ ਗੁੱਡੀਆਂ ਖੜ੍ਹਨ ਨੂੰ ਪੂਰਾ ਖੁੱਲ੍ਹ ਜੂ ਥਾਂ। ਅੱਗੇ ਇੱਥੇ ਸੜਕ 'ਤੇ ਗੱਡੀਆਂ ਖੜ੍ਹ ਜਾਂਦੀਆਂ ਸੀ, ਲੰਘਣ ਨੂੰ ਥਾਂ ਨਹੀਂ ਹੁੰਦਾ ਸੀ। ਤੇ ਇਹ ਪੂਰਾ ਸਰਕਾਰ ਦਾ ਪੂਰਾ ਧੰਨਵਾਦ ਆ ਹਨਾ। ਤੇ ਇੱਕ ਇਹ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨਾ, ਤਾਂ ਜੋ ਇਹ ਜਿਹੜੇ ਇੱਥੇ ਨਜਾਇਜ਼ ਕਬਜ਼ੇ ਹਟਾਏ ਆ ਤੇ ਪਿੰਡਾਂ ਵਿੱਚ ਟੋਭਿਆਂ ਦੇ ਵੀ ਇਹ ਜੇ ਕੰਮ ਚਲਾਇਆ ਜਾਵੇ ਨਾ, ਬਹੁਤ ਚੰਗੀ ਗੱਲ ਆ। ਟੋਭੇ ਨਜਾਇਜ਼ ਰੁਕੀ ਜਾ ਰਹੇ ਆ, ਹਰੇਕ ਪਿੰਡ ਇਹੀ ਹਾਲ ਹੋ ਗਿਆ। ਟੋਭਿਆਂ ਦੇ ਜਿਹੜੇ ਘਰ ਆ ਹੁਣ, ਤੇ ਉਹ ਆਹ ਦੇਖੋ, ਜੇਸੀਬੀਆਂ ਸੱਪ ਵਾਂਗੂ ਮਿਲਦੀਆਂ ਫਿਰਦੀਆਂ ਹੈਂ, ਤੇ ਇਹ ਪਾਉਂਦੀਆਂ ਭਰਥੂ। ਤੇ ਇਹ ਸਰਕਾਰ ਨੂੰ ਬੇਨਤੀ ਆ, ਜ਼ਰੂਰ ਸਰਕਾਰ ਕੋਲੇ ਪਹੁੰਚਾਈ ਜਾਵੇ, ਠੀਕ ਆ, ਜਿਹੜੇ ਨਜਾਇਜ਼ ਕਬਜ਼ੇ ਆ ਇਹ ਹਟਾਏ ਜਾਣ। ਇਹ ਪਹਿਲਾਂ ਮੌੜ ਮੰਡੀ ਵੀ ਹੋਇਆ ਸੀ, ਅੱਜ ਤੋਂ 6 ਮਹੀਨੇ ਪਹਿਲਾਂ ਮੌੜ ਮੰਡੀ ਵੀ ਪੂਰਾ ਜਿਹੜੇ ਨਜਾਇਜ਼ ਕਬਜ਼ੇ ਸੀ ਉਹ ਹਟਾਏ, ਪੂਰਾ ਹੁਣ ਖੁੱਲ੍ਹ ਗਿਆ ਥਾਂ। ਤੇ ਇਹ ਜਿਹੜੀਆਂ ਦੁਕਾਨਾਂ ਜਮਾਂ ਦੁਕਾਨਾਂ ਲੱਗਦੀਆਂ, ਉਹਨਾਂ ਇਹ ਚੌਂਕੜੀਆਂ ਜਿਹੀਆਂ ਬਣਾ ਦਿੰਦੇ ਆ, ਇਹ ਜਮਾਂ ਇਹ ਸੜਕਾਂ 'ਤੇ ਸਰਕਾਰੀ ਥਾਂ 'ਚ ਬਣਾਈ ਜਾਂਦੇ। ਇਹਨਾਂ ਨੂੰ ਕੋਈ ਪੁੱਛਣ ਵਾਲਾ ਹੈ ਹੀ ਨਹੀਂ ਸੀ। ਹੁਣ ਆਹ ਸਰਕਾਰ ਨੇ ਦੱਬਿਆ ਕੰਮ ਤੇ ਇਹ ਨਜ਼ਾਰਾ ਦੇਤਾ। ਤੇ ਵੀਰ ਬਣ ਕੇ ਇਹਨੂੰ ਵੀਡੀਓ ਨੂੰ ਦੱਬ ਕੇ ਸ਼ੇਅਰ, ਮੈਂ ਵਾਰ-ਵਾਰ ਕਹਿੰਦਾ, ਤੇ ਮੇਰੀ ਵੀਡੀਓ ਨੂੰ ਬਾਈ ਬਣ ਕੇ ਦੇਖ ਕੇ ਨਾ ਛੱਡਿਆ ਕਰੋ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਆ। ਇਹ ਤਖਤ ਸ੍ਰੀ ਆਹ ਦੇਖ ਲਓ ਦਮਦਮਾ ਸਾਹਿਬ, ਇਹ ਜਦੋਂ ਨੂੰ ਆਪਣੀ ਵਿਸਾਖੀ ਜੋੜ ਮੇਲਾ ਆਊਗਾ, ਉਦੋਂ ਨੂੰ ਪੂਰਾ ਸਾਫ ਸਾਫ ਸਫਾਈਆ ਕਰ ਦੇਣਗੇ। ਤੇ ਧੰਨਵਾਦ ਸਰਕਾਰ ਦਾ, ਠੀਕ ਆ। ਇਹ ਸਪੈਸ਼ਲੀ ਅਸੀਂ ਇੱਥੇ ਵੀਡੀਓ ਬਣਾਉਣ ਆਏ, ਬਹੁਤ ਚੰਗੀ ਗੱਲ ਆ ਹਨਾ, ਖੁੱਲ੍ਹ ਜੂ ਥਾਂ ਤੇ ਟ੍ਰੈਫਿਕ ਜਿਹੜੀ ਆ ਤੇ ਘਟੂਗੀ, ਕਿਉਂਕਿ ਹੁਣ ਰਾਹਾਂ ਤੇ ਗੱਡੀਆਂ ਜਿਵੇਂ ਆਹ ਖੜੀਆਂ ਗੱਡੀਆਂ ਤੇ ਰਾਹਾਂ ਤੇ ਘਟ ਜਾਣਗੀਆਂ, ਸਹੀ ਥਾਂ ਤੇ ਲੱਗਣ ਲੱਗ ਜਾਣਗੀਆਂ ਜਿਹੜੇ ਲੋਕਾਂ ਦੀ ਆਵਾਜਾਈ ਆ। ਤੇ ਇਹ ਦੂਰ ਤੱਕ ਆਪਣੇ ਖੰਡਾ ਚੌਂਕ ਤੱਕ ਬਣਾਤੀ ਇਹ, ਠੀਕ ਆ। ਨਜਾਇਜ਼ ਕਬਜ਼ੇ ਜਿਹੜੇ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ, ਚੌਂਕੜੀਆਂ ਚਾਂਕੜੀਆਂ ਹੀ ਚੱਕਤੀਆਂ, ਸਭ ਕੁਛ ਨਜ਼ਾਰਾ ਦੇਤਾ ਭਾਈ। ਇਹ ਜਿਹੜੇ ਇੱਥੋਂ ਦੇ ਤਲਵੰਡੀ ਸਾਬੋ ਦੇ MC, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ, ਹਨਾ। ਤੇ ਨਜ਼ਾਰਾ ਦੇਖ ਲਓ, ਚੌਂਕੜੀਆਂ ਚੌਂਕੜੀਆਂ ਚੱਕਤੀਆਂ ਇਹ। ਤੇ ਵੀਰ ਬਣ ਕੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਜੋ ਇਹ ਗਾਹਾਂ ਤੱਕ ਪਹੁੰਚ ਜੇ ਤੇ ਪਿੰਡਾਂ ਦਾ ਹਾਲ ਚਾਲ ਵੀ ਪੁੱਛਿਆ ਜਾਵੇ, ਹਨਾ। ਟੋਬਿਆਂ ਦਾ ਹੋ ਗਈਆਂ ਤੇ ਇੱਕ ਜਿਹੜੀਆਂ ਸਿੰਗਲ ਪਈਆਂ ਸੜਕਾਂ ਵੱਢੀਆਂ ਪਈਆਂ, ਠੀਕ ਆ। ਸ਼ਹਿਰਾਂ ਤੋਂ ਪਿੰਡਾਂ ਨੂੰ ਸਿੰਗਲ ਸੜਕਾਂ ਜਾਂਦੀਆਂ, ਉਹ ਵੀ ਨਜਾਇਜ਼ ਵੱਢ ਕੇ ਤੇ ਵਾਹਣਾਂ ਵਿੱਚ ਰਾਈਆਂ ਪਈਆਂ, ਤੇ ਉਹਨਾਂ ਦਾ ਵੀ ਉਹ ਹੋ ਜੇ, ਖੁੱਲ੍ਹ ਜਾਣ, ਹਨਾ। ਧੰਨਵਾਦ। ਜਿਹੜੀ ਇੱਥੋਂ ਤਲਵੰਡੀ ਸਾਬੋ ਦੀ ਕਮੇਟੀ ਆ ਬਾਈ, ਤੇ ਇਹਨੇ ਸਹਿਯੋਗ ਕਰਕੇ ਤੇ ਇਹ ਸਹਿਮਤੀ ਨਾਲ ਸਾਰਾ ਕੁਝ ਹੋਇਆ। ਧੰਨਵਾਦ।